ਸ਼ਾਮ ਢਲ ਰਹੀ ਸੀ ਤੇ ਵਿਹੜੇ ਵਿੱਚ ਇੱਕ ਤਰ੍ਹਾਂ ਦਾ ਤਣਾਅ ਫੈਲਿਆ ਹੋਇਆ ਸੀ। ਅਚਾਨਕ ਇੱਕ ਗਰਜਦੀ ਹੋਈ ਆਵਾਜ਼ ਆਈ, "ਜੇ ਬਾਹਰ ਜਾਣ ਦਾ ਇੰਨਾ ਹੀ ਕੀੜਾ ਹੈ ਨਾ ਤੇਰੇ ਅੰਦਰ, ਤਾਂ ਅੱਜ ਤੋਂ ਬਾਅਦ ਭੁੱਲ ਜਾ ਤੇਰਾ ਕੋਈ ਪਿਓ ਵੀ ਹੈ ਤੇ ਆਹ ਜ਼ਮੀਨ ਵੀ।" ਸੱਤਰ ਸਾਲਾਂ ਦੇ ਸਰਦਾਰ ਜੋਗਿੰਦਰ ਸਿੰਘ ਦਾ ਚਿਹਰਾ ਗੁੱਸੇ ਨਾਲ ਇਸ ਤਰ੍ਹਾਂ ਲਾਲ ਸੀ ਜਿਵੇਂ ਖੇਤਾਂ ਦਾ ਸੂਰਜ ਉਹਨਾਂ ਦੀਆਂ ਅੱਖਾਂ ਵਿੱਚ ਉਤਰ ਆਇਆ ਹੋਵੇ। ਇਹ ਕਹਿ ਕੇ ਉਹ ਮੰਜੇ ਤੇ ਢਹਿ ਪਏ, ਪਰ ਉਹਨਾਂ ਦੇ ਸ਼ਬਦ ਬਾਈ ਸਾਲਾਂ ਦੇ ਸੁਖਚੈਨ ਸੁੱਖੇ ਦੇ ਸੀਨੇ ਵਿੱਚ ਤੀਰਾਂ ਵਾਂਗ ਖੁੱਭ ਚੁੱਕੇ ਸਨ। ਵਿਹੜੇ ਵਿੱਚ ਇੱਕ ਅਜੀਬ ਤਸਵੀਰ ਬਣ ਗਈ ਸੀ। ਇੱਕ ਪਾਸੇ ਬਾਪੂ ਦਾ ਗੁੱਸਾ, ਦੂਜੇ ਪਾਸੇ ਚੁੱਲ੍ਹੇ ਕੋਲ ਬੈਠੀ ਬੇਬੇ ਦੇ ਹੰਝੂਆਂ ਦਾ ਵਗਦਾ ਦਰਿਆ ਤੇ ਵਿਚਕਾਰ ਖੜ੍ਹਾ ਸੀ ਸੁੱਖੇ ਦਾ ਕੈਨੇਡਾ ਜਾਣ ਦਾ ਸੁਪਨਾ, ਜੋ ਹੁਣ ਇੱਕ ਗੁਨਾਹ ਵਰਗਾ ਲੱਗ ਰਿਹਾ ਸੀ। ਇਹ ਸਿਰਫ ਸੁੱਖੇ ਦਾ ਸੁਪਨਾ ਨਹੀਂ, ਸਗੋਂ ਦੋ ਵੱਡੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦਾ ਇੱਕੋ ਇੱਕ ਰਾਹ ਸੀ। ਇੱਕ ਬਾਪੂ ਨੂੰ ਕਰਜ਼ੇ ਦੀ ਦਲਦਲ ਵਿੱਚੋਂ ਬਾਹਰ ਕੱਢਣਾ, ਦੂਜਾ ਆਪਣੀ ਜਵਾਨ ਹੁੰਦੀ ਭੈਣ ਦੀ ਡੋਲੀ ਨੂੰ ਇੱਜ਼ਤ ਨਾਲ ਘਰੋਂ ਤੋਰਨਾ।
ਸੁੱਖਾ ਹਰ ਰੋਜ਼ ਦੇਖਦਾ ਸੀ ਕਿ ਕਿਵੇਂ ਉਸ ਦਾ ਬਾਪ, ਜੋ ਕਦੇ ਇਲਾਕੇ ਦਾ ਸ਼ੇਰ ਹੁੰਦਾ ਸੀ, ਦਿਨ ਰਾਤ ਖੇਤਾਂ ਦੀ ਮਿੱਟੀ ਨਾਲ ਮਿੱਟੀ ਹੋ ਕੇ ਵੀ ਸਿਰਫ ਦੋ ਵਕਤ ਦੀ ਰੋਟੀ ਹੀ ਪੂਰੀ ਕਰ ਪਾ ਰਿਹਾ ਸੀ।
ਫਸਲ ਕਦੇ ਮੌਸਮ ਦੀ ਬੇਰੁਖੀ ਦਾ ਸ਼ਿਕਾਰ ਹੋ ਜਾਂਦੀ, ਕਦੇ ਮੰਡੀ ਵਿੱਚ ਵਿਚੋਲਿਆਂ ਦੇ ਹੱਥੋਂ ਰੁਲ ਜਾਂਦੀ। ਪਰ ਬਾਪੂ ਦਾ ਗੁੱਸਾ ਵੀ ਝੂਠਾ ਨਹੀਂ ਸੀ। ਉਹ ਜ਼ਮੀਨ ਸਿਰਫ ਮਿੱਟੀ ਦਾ ਟੁਕੜਾ ਨਹੀਂ, ਸਗੋਂ ਉਸਦੇ ਬਾਪ ਦਾਦਿਆਂ ਦੀ ਪੱਗ ਸੀ, ਉਹਨਾਂ ਦੇ ਖੂਨ ਪਸੀਨੇ ਦੀ ਵਿਰਾਸਤ ਸੀ, ਜੋ ਹੁਣ ਉਸਦੇ ਹੱਥਾਂ ਦੀਆਂ ਲਕੀਰਾਂ ਵਿੱਚ ਵਸ ਚੁੱਕੀ ਸੀ। ਉਸ ਨੂੰ ਡਰ ਸੀ ਕਿ ਜੇ ਪੁੱਤ ਪਰਦੇਸੀ ਹੋ ਗਿਆ ਤਾਂ ਇਹ ਵਿਰਾਸਤ, ਇਹ ਪੱਗ ਕੌਣ ਸੰਭਾਲੇਗਾ? ਉਹ ਅਕਸਰ ਬੇਬੇ ਨੂੰ ਕਹਿੰਦਾ, "ਭਾਗਵਾਨੇ, ਲੋਕਾਂ ਦੇ ਪੁੱਤ ਬਾਹਰ ਜਾ ਕੇ ਬਦਲ ਲੈਂਦੇ ਨੇ। ਡਾਲਰਾਂ ਦੀ ਖਣਕ ਉਹਨਾਂ ਦੇ ਕੰਨਾਂ ਚੋਂ ਮਾਂ ਪਿਓ ਦੀ ਆਵਾਜ਼ ਖੋਹ ਲੈਂਦੀ ਏ। ਉਹ ਨਾ ਘਰ ਦੇ ਰਹਿੰਦੇ ਨੇ, ਨਾ ਘਾਟ ਦੇ।" ਇਸ ਤੂਫਾਨ ਦੇ ਬਾਵਜੂਦ ਸੁੱਖੇ ਨੇ ਚੁੱਪਚਾਪ ਏਜੰਟ ਨੂੰ ਕਾਗਜ਼ ਫੜਾ ਦਿੱਤੇ। ਬੇਬੇ ਨੇ ਰੋਂਦਿਆਂ ਹੋਇਆਂ ਆਪਣੇ ਪੁਰਾਣੇ ਸੰਦੂਕ ਦੀ ਤਹਿ ਵਿੱਚੋਂ ਆਪਣੀਆਂ ਸੋਨੇ ਦੀਆਂ ਵਾਲੀਆਂ ਕੱਢੀਆਂ। ਇਹ ਉਹ ਵਾਲੀਆਂ ਸਨ ਜੋ ਉਸਦੇ ਪੇਕਿਆਂ ਦੀ ਆਖਰੀ ਨਿਸ਼ਾਨੀ ਸੀ। ਉਹ ਵਾਲੀਆਂ ਦਾ ਭਾਰ ਸੁੱਖੇ ਨੂੰ ਪਹਾੜ ਵਰਗਾ ਲੱਗਾ। ਇਹ ਇੱਕ ਅਜਿਹਾ ਰਾਜ਼ ਸੀ ਜੋ ਹੁਣ ਪਿਓ ਪੁੱਤ ਦੇ ਰਿਸ਼ਤੇ ਵਿੱਚ ਇੱਕ ਅਣਦਿਸਦੀ ਕੰਧ ਬਣ ਗਿਆ ਸੀ ਤੇ ਘਰ ਵਿੱਚ ਇੱਕ ਅਜੀਬ ਖਾਮੋਸ਼ੀ ਰਹਿਣ ਲੱਗ ਪਈ। ਰੋਟੀ ਖਾਂਦੇ ਹੋਏ ਵੀ ਨਜ਼ਰਾਂ ਝੁਕੀਆਂ ਰਹਿੰਦੀਆਂ। ਹਰ ਫੋਨ ਦੀ ਘੰਟੀ ਤੇ ਸੁੱਖੇ ਦਾ ਦਿਲ ਕੰਬ ਜਾਂਦਾ, ਤਾਂ ਪਤਾ ਨਹੀਂ ਕਦੋਂ ਵੀਜ਼ਾ ਲੱਗਣ ਦੀ ਖਬਰ ਆ ਜਾਵੇ ਤੇ ਘਰ ਵਿੱਚ ਕਿਆਮਤ ਆ ਜਾਵੇ। ਤੇ ਫਿਰ ਇੱਕ ਦਿਨ ਉਹੀ ਹੋਇਆ। ਏਜੰਟ ਦਾ ਫੋਨ ਆਇਆ। ਉਸਦੀ ਆਵਾਜ਼ ਵਿੱਚ ਉਤਸ਼ਾਹ ਸੀ। "ਮੁਬਾਰਕਾਂ ਸੁਖਿਆ, ਲੱਗ ਗਿਆ ਕੈਨੇਡਾ ਦਾ ਵੀਜ਼ਾ।" ਇਹ ਸ਼ਬਦ ਸੁਣ ਕੇ ਸੁੱਖੇ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਨਿਕਲ ਗਈ। ਖੁਸ਼ੀ ਨਾਲੋਂ ਵੱਧ ਉਸ ਨੂੰ ਬਾਪੂ ਦੇ ਗੁੱਸੇ ਦਾ ਖੌਫ ਚਿਹਰੇ ਤੇ ਸਾਫ਼ ਦਿਸ ਰਿਹਾ ਸੀ। ਕੰਬਦੇ ਹੋਏ ਦਿਲ ਨਾਲ ਜਦੋਂ ਉਸਨੇ ਇਹ ਖਬਰ ਘਰ ਵਿੱਚ ਦੱਸੀ ਤਾਂ ਵਿਹੜੇ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ। ਬਾਪੂ ਨੇ ਚੁੱਪਚਾਪ ਰੋਟੀ ਦੀ ਥਾਲੀ ਪਰ੍ਹਾਂ ਸਰਕਾ ਦਿੱਤੀ ਅਤੇ ਬਿਨਾਂ ਕੁਝ ਬੋਲੇ ਮੰਜੇ ਤੇ ਜਾ ਕੇ ਪੈ ਗਏ। ਕਈ ਦਿਨਾਂ ਤੱਕ ਉਹਨਾਂ ਨੇ ਸੁੱਖੇ ਨਾਲ ਗੱਲ ਤਾਂ ਕੀ, ਉਸ ਵੱਲ ਦੇਖਿਆ ਵੀ ਨਹੀਂ।
ਜਿਸ ਦਿਨ ਸੁੱਖੇ ਨੇ ਜਾਣਾ ਸੀ, ਉਸ ਤੋਂ ਇੱਕ ਰਾਤ ਪਹਿਲਾਂ, ਜਦੋਂ ਸਾਰਾ ਪਿੰਡ ਸੌਂ ਚੁੱਕਾ ਸੀ, ਬਾਪੂ ਚੁੱਪਚਾਪ ਉਸਦੇ ਕਮਰੇ ਵਿੱਚ ਆਇਆ। ਉਸਨੇ ਕੁਝ ਨਹੀਂ ਕਿਹਾ, ਬਸ ਸੁੱਖੇ ਦਾ ਹੱਥ ਫੜਿਆ ਤੇ ਉਸ ਨੂੰ ਖੇਤਾਂ ਵੱਲ ਲੈ ਗਿਆ। ਰਾਤ ਦੇ ਹਨੇਰੇ ਵਿੱਚ ਤਾਰਿਆਂ ਦੀ ਮੱਧਮ ਰੌਸ਼ਨੀ ਨਾਲ ਨਹਾਤੇ ਹੋਏ ਖੇਤ ਕਿਸੇ ਹੋਰ ਹੀ ਦੁਨੀਆ ਦਾ ਦ੍ਰਿਸ਼ ਪੇਸ਼ ਕਰ ਰਹੇ ਸਨ। ਬਾਪੂ ਨੇ ਝੁਕ ਕੇ ਆਪਣੇ ਖੇਤ ਦੀ ਵੱਟ ਤੋਂ ਮਿੱਟੀ ਦੀ ਇੱਕ ਮੁੱਠੀ ਭਰੀ। ਉਸਨੇ ਉਹ ਮਿੱਟੀ ਸੁੱਖੇ ਦੇ ਹੱਥ ਤੇ ਰੱਖਦਿਆਂ ਕਿਹਾ, ਤੇ ਇਸ ਵਾਰ ਉਹਨਾਂ ਦੀ ਆਵਾਜ਼ ਵਿੱਚ ਗੁੱਸਾ ਨਹੀਂ, ਸਗੋਂ ਸਦੀਆਂ ਦਾ ਦਰਦ ਤੇ ਪਿਆਰ ਸੀ, "ਆਹ ਲੈ ਜਾ ਨਾਲ ਪੁੱਤ, ਜਦੋਂ ਵੀ ਲੱਗੇ ਕਿ ਤੂੰ ਇਕੱਲਾ ਹੈ, ਜਾਂ ਜਦੋਂ ਏਅਰ ਕੰਡੀਸ਼ਨਰ ਦੀ ਠੰਡੀ ਹਵਾ ਤੈਨੂੰ ਤੇਰੀ ਔਕਾਤ ਭੁਲਾਉਣ ਲੱਗੇ, ਤਾਂ ਇਸ ਮਿੱਟੀ ਨੂੰ ਮੁੱਠੀ ਵਿੱਚ ਘੁੱਟ ਲਈਂ। ਇਹ ਸਿਰਫ ਮਿੱਟੀ ਨਹੀਂ, ਇਹ ਤੇਰੇ ਦਾਦਿਆਂ ਦਾ ਪਸੀਨਾ, ਤੇਰੀ ਬੇਬੇ ਦੀਆਂ ਦੁਆਵਾਂ ਤੇ ਤੇਰੇ ਬਾਪ ਦਾ ਕਾਲਜਾ ਹੈ।"
ਇਹ ਤੈਨੂੰ ਯਾਦ ਕਰਵਾਏਗੀ ਕਿ ਤੇਰੀਆਂ ਜੜ੍ਹਾਂ ਕਿੱਥੇ ਨੇ, ਤੇਰਾ ਵਜੂਦ ਕਿੱਥੇ ਹੈ। ਉਸ ਪਲ ਬਾਪੂ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਇੱਕ ਬੂੰਦ ਉਸ ਮਿੱਟੀ ਤੇ ਡਿੱਗੀ। ਉਸ ਇੱਕ ਮੁੱਠੀ ਮਿੱਟੀ ਨੇ ਪਿਓ ਪੁੱਤ ਵਿਚਕਾਰ ਦੀ ਹਰ ਕੰਧ, ਹਰ ਗਿਲਾ ਸ਼ਿਕਵਾ ਢਹਿ ਢੇਰੀ ਕਰ ਦਿੱਤਾ।
ਅੱਜ ਸੁੱਖੇ ਨੂੰ ਕੈਨੇਡਾ ਆਇਆਂ ਦੋ ਸਾਲ ਹੋ ਗਏ ਹਨ।
ਉਹ ਇੱਕ ਵੱਡੇ ਸਟੋਰ ਵਿੱਚ ਟਰੱਕ ਚਲਾਉਂਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ। ਜਦੋਂ ਵੀ ਬਰਫੀਲੀਆਂ ਹਵਾਵਾਂ ਉਸ ਨੂੰ ਟਾੜਦੀਆਂ ਹਨ, ਜਦੋਂ ਟਰੱਕ ਦਾ ਸਟੀਅਰਿੰਗ ਘੁਮਾਉਂਦੇ ਹੋਏ ਉਸ ਦੇ ਹੱਥ ਥੱਕ ਜਾਂਦੇ ਹਨ, ਜਾਂ ਘਰ ਦੀ ਯਾਦ ਉਸ ਦਾ ਦਿਲ ਘੁੱਟਦੀ ਹੈ, ਤਾਂ ਉਹ ਆਪਣੀ ਅਲਮਾਰੀ ਵਿੱਚੋਂ ਇੱਕ ਛੋਟੀ ਜਿਹੀ ਪੋਟਲੀ ਕੱਢਦਾ ਹੈ। ਉਸ ਵਿੱਚੋਂ ਮੁੱਠੀ ਭਰ ਮਿੱਟੀ ਕੱਢ ਕੇ ਜਦੋਂ ਉਹ ਉਸ ਦੀ ਖੁਸ਼ਬੂ ਲੈਂਦਾ ਹੈ, ਤਾਂ ਉਸ ਨੂੰ ਟਰੱਕ ਦੇ ਡੀਜ਼ਲ ਦੀ ਨਹੀਂ, ਸਗੋਂ ਆਪਣੇ ਪਿੰਡ ਦੀ ਪਹਿਲੀ ਬਾਰਿਸ਼ ਤੋਂ ਬਾਅਦ ਆਉਂਦੀ ਸੌਂਧੀ ਖੁਸ਼ਬੂ ਆਉਂਦੀ ਹੈ। ਉਸ ਨੂੰ ਆਪਣੇ ਬਾਪੂ ਦੇ ਹੱਥਾਂ ਦਾ ਖੁਰਦਰਾ ਅਹਿਸਾਸ ਹੁੰਦਾ ਹੈ। ਉਹਦਾ ਜਿਸਮ ਕੈਨੇਡਾ ਦੀ ਬਰਫ਼ ਤੇ ਤੁਰਦਾ ਸੀ, ਪਰ ਉਹਦੀ ਰੂਹ ਅੱਜ ਵੀ ਪੰਜਾਬ ਦੀ ਮਿੱਟੀ ਵਿੱਚ ਗੁੰਨੀ ਹੋਈ ਸੀ। ਉਹ ਕੈਨੇਡਾ ਵਿੱਚ ਸੀ, ਪਰ ਪੰਜਾਬ ਉਹਦੇ ਅੰਦਰ ਧੜਕਦਾ ਸੀ।